ਹਾਂਜੀ ਵੀ ਦੋਸਤੋ, ਸਵਾਗਤ ਹੈ ਤੁਹਾਡਾ ਸਾਰੇ ਭਰਾਵਾਂ ਦਾ ਜੀ ਆਪਣੀ ਅੱਜ ਦੀ ਇਸ ਵੀਡੀਓ ਦੇ ਵਿੱਚ। ਜਿਵੇਂ ਕਿ ਤੁਸੀਂ ਫੋਟੋਆਂ ਦੇਖ ਰਹੇ ਹੋ ਸਕਰੀਨ ਤੇ, ਆਪਾਂ ਇਹ ਪਿਕਅਪ ਗੱਡੀ ਸੇਲ ਲਈ ਲੈ ਕੇ ਆਏ ਹਾਂ ਜੀ। ਕਿੱਥੇ ਖੜੀ ਹੈ ਇਹ, ਮਾਲਕ ਵੀਰ ਦਾ ਫੋਨ ਨੰਬਰ, ਰੇਟ ਸਾਰਾ ਕੁਝ ਤੁਹਾਨੂੰ ਆਪਾਂ ਅੱਗੇ ਵੀਡੀਓ ਦੇ ਵਿੱਚ ਇਸ ਦਾ ਦੱਸਾਂਗੇ ਜੀ। ਵੀਡੀਓ ਨੂੰ ਤੁਸੀਂ ਪੂਰਾ ਜ਼ਰੂਰ ਦੇਖ ਲਿਓ ਤੇ ਵੀਡੀਓ ਨੂੰ ਬਾਈ ਜੀ ਸ਼ੇਅਰ ਜ਼ਰੂਰ ਕਰ ਦਿਓ ਵੱਧ ਤੋਂ ਵੱਧ ਫੇਸਬੁੱਕ ਗਰੁੱਪਾਂ ਦੇ ਵਿੱਚ। ਵੀਡੀਓ ਦੇਖਣ ਵਾਲੇ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਹੜੇ ਭਰਾ ਵੀਡੀਓ ਆਪਣੀ ਇਹ YouTube ਤੇ ਦੇਖ ਰਹੇ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਜਿਹੜੇ ਵੀਰ ਵੀਡੀਓ ਆਪਣੀ ਇਹ Facebook ਤੇ ਦੇਖ ਰਹੇ ਨੇ ਜੀ, ਪੇਜ ਨੂੰ ਫੋਲੋ ਜ਼ਰੂਰ ਕਰ ਲਿਓ। ਨੰਬਰ ਆਪਣੇ ਚੈਨਲ ਦਾ ਸਕਰੀਨ ਤੇ ਚੱਲ ਰਿਹਾ ਹੈ। ਇਸ ਨੰਬਰ ਤੇ ਤੁਸੀਂ ਆਪਣੇ ਸਾਧਨ ਦੀਆਂ 5-7 ਫੋਟੋਆਂ ਤੇ 2 ਮਿੰਟ ਦੀ ਵੀਡੀਓ ਬਣਾ ਕੇ ਭੇਜ ਸਕਦੇ ਹੋ ਜੀ ਐਡ ਕਰਵਾਉਣ ਦੇ ਲਈ। ਹੁਣ ਆਪਾਂ ਗੱਲ ਕਰਾਂਗੇ ਮਿੱਤਰੋ ਇਸ ਗੱਡੀ ਬਾਰੇ। ਇਹ ਗੱਡੀ ਮਾਰੂਤੀ ਵਾਲਿਆਂ ਦੀ ਪਿਕਅਪ ਜੀ, ਸੁਪਰ ਕੈਰੀ ਗੱਡੀ ਹੈ ਇਹ, ਪੰਜਾਬ ਨੰਬਰ ਹੈ। ਤੇ ਜੇ ਆਪਾਂ ਇਹਦੇ ਮਾਡਲ ਦੀ ਗੱਲ ਕਰੀਏ ਤਾਂ ਇਹ 2017 ਮਾਡਲ ਹੈ। ਗੱਡੀ ਬਹੁਤ ਵਧੀਆ ਕੰਡੀਸ਼ਨ ਦੇ ਵਿੱਚ ਹੈ, ਸਾਰੇ ਪੇਪਰ ਵਗੈਰਾ ਗੱਡੀ ਦੇ ਕੰਪਲੀਟ ਨੇਗੇ ਜੀ। 55,000 ਕਿਲੋਮੀਟਰ ਗੱਡੀ ਇਹ ਓਰੀਜਨਲ ਚੱਲੀ ਹੋਈ ਆ। ਪੰਜਾਬ ਨੰਬਰ, ਫਸਟ ਓਨਰ ਗੱਡੀ ਹੈ ਇਹ। ਸੁਪਰ ਕੈਰੀ ਇਸ ਦਾ ਨਾਮ ਹੈ ਜੀ, ਪਿਕਅਪ ਗੱਡੀ ਹੈ। ਤੁਸੀਂ ਚਲਾ ਕੇ ਟੈਸਟ ਡਰਾਈਵ ਲੈ ਕੇ ਇਸ ਨੂੰ ਖਰੀਦ ਸਕਦੇ ਹੋ। ਜੇ ਆਪਾਂ ਮਿੱਤਰੋ ਟਾਇਰਾਂ ਦੀ ਗੱਲ ਕਰੀਏ ਤਾਂ ਅਗਲੇ ਟਾਇਰ ਗੱਡੀ ਦੇ ਹੈਗੇ ਨੇ ਲਗਭਗ 90 ਪੈਸੇ ਦੇ ਕਰੀਬ। ਮਗਰਲੇ ਜਿਹੜੇ ਟਾਇਰ ਨੇ ਜੀ, ਉਹ ਹੈਗੇ ਨੇ ਲਗਭਗ 60-65 ਪੈਸੇ। 55,000 ਕਿਲੋਮੀਟਰ ਗੱਡੀ ਚੱਲੀ ਹੋਈ ਹੈ, 2017 ਮਾਡਲ ਹੈ। ਜੇ ਆਪਾਂ ਹੁਣ ਰੇਟ ਦੀ ਗੱਲ ਕਰੀਏ ਤਾਂ ਮਾਲਕ ਵੀਰ ਵੱਲੋਂ ਇਸ ਦਾ ਰੇਟ ਰੱਖਿਆ ਗਿਆ ਜੀ 2,30,000 ਰੁਪਈਆ। ਰੇਟ ਮੌਕੇ ਤੇ ਘੱਟ ਹੋ ਜਾਊਗਾ ਜੀ, ਰੇਟ ਕੋਈ ਫਿਕਸ ਨਹੀਂ। ਜਿਹੜਾ ਕੋਈ ਵੀਰ ਆਪਣੀ ਇਹ ਵੀਡੀਓ ਦੇਖ ਕੇ ਜਾਊਗਾ, ਵੀਰ ਕਹਿੰਦਾ ਵੀ ਆਪਾਂ ਉਹਨਾਂ ਦਾ ਪੂਰਾ ਮਾਣ ਤਾਣ ਕਰਾਂਗੇ ਰੇਟ ਦੇ ਵਿੱਚ ਇਸ ਦਾ। ਇਹ ਜਿਹੜੀ ਗੱਡੀ ਹੈ ਜੀ, ਇਹ ਅੰਮ੍ਰਿਤਸਰ ਅਜਨਾਲਾ ਰੋਡ ਵਿਖੇ ਸੇਲ ਲਈ ਆ। ਜੇ ਕਿਸੇ ਮਿੱਤਰ ਨੇ ਇਹ ਖਰੀਦਣੀ ਹੋਵੇ, ਮਾਲਕ ਵੀਰ ਦਾ ਫੋਨ ਨੰਬਰ ਵੀਡੀਓ ਦੇ ਟਾਈਟਲ ਦੇ ਵਿੱਚ ਦਿੱਤਾ ਹੋਇਆ ਜੀ, ਤੁਸੀਂ ਇਹਨਾਂ ਨਾਲ ਸੰਪਰਕ ਕਰਕੇ ਇਸ ਨੂੰ ਖਰੀਦ ਸਕਦੇ ਹੋ। ਬਾਕੀ ਆਪਣੀ ਇਹ ਵੀਡੀਓ ਚੰਗੀ ਲੱਗੀ ਤਾਂ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।